ਅੱਜਕੱਲ੍ਹ WhatsApp instant messaging ਲਈ ਦੁਨੀਆ ਭਰ ਵਿੱਚ ਸਭ ਤੋਂ ਵੱਧ ਵਰਤੀ ਜਾਣ ਵਾਲੀ ਐਪ ਹੈ। 200 ਕਰੋੜ ਤੋਂ ਵੱਧ ਲੋਕ WhatsApp ਦੀ ਵਰਤੋਂ ਕਰਦੇ ਨੇ। WhatsApp ਇੱਕ ਮਸ਼ਹੂਰ ਇੰਸਟੈਂਟ ਮੈਸੇਜਿੰਗ ਐਪ ਹੈ, ਪਰ ਹੁਣ ਇਸ ਦੀ ਬਾਦਸ਼ਾਹਤ ਨੂੰ ਸਖਤ ਟੱਕਰ ਮਿਲਣ ਵਾਲੀ ਹੈ। ਇੰਸਟੈਂਟ ਮੈਸੇਜਿੰਗ ਲਈ ਨਵਾਂ ਪਲੇਟਫਾਰਮ ਆ ਰਿਹਾ ਹੈ। WhatsApp ਨੂੰ ਸਖਤ ਮੁਕਾਬਲਾ ਦੇਣ ਜਾ ਰਿਹਾ ਹੈ। ਇਹ ਨਵਾਂ ਪਲੇਟਫਾਰਮ WhatsApp ਨੂੰ ਖਤਮ ਕਰ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ WhatsApp ਨੂੰ ਟੱਕਰ ਦੇਣ ਲਈ Google ਵੱਲੋਂ ਨਵਾਂ ਪਲੇਟਫਾਰਮ RCS ਪੇਸ਼ ਕੀਤਾ ਗਿਆ ਹੈ। Google ਦੇ RCS ਦੀ ਤੁਲਨਾ Apple ਦੇ iMessage ਨਾਲ ਕੀਤੀ ਜਾ ਰਹੀ ਹੈ। RCS ਦੀ full form Rich Communication Service ਹੈ, ਜੋ ਕਿ ਇੱਕ ਬਹੁਤ ਹੀ ਵੱਖਰੀ ਸੰਚਾਰ ਸੇਵਾ ਹੈ। ਆਉਣ ਵਾਲੇ ਦਿਨਾਂ ਵਿੱਚ RCS Apple ਦੇ iMessage ਅਤੇ ਮੈਟਾ ਦੇ WhatsApp ਨੂੰ ਸਖਤ ਟੱਕਰ ਦੇ ਸਕਦਾ ਹੈ। ਤੁਸੀਂ RCS ਰਾਹੀਂ ਕਿਸੇ ਨੂੰ ਵੀ ਸੰਦੇਸ਼ ਭੇਜ ਸਕਦੇ ਹੋ। ਇੰਨਾ ਹੀ ਨਹੀਂ, ਤੁਸੀਂ ਮੈਸੇਜ 'ਚ ਇਮੋਜੀ ਅਤੇ ਮਲਟੀਮੀਡੀਆ ਦੀ ਵਰਤੋਂ ਵੀ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ RCS communication ਦਾ ਇੱਕ ਸਮਾਰਟ ਤਰੀਕਾ ਹੈ। ਹੁਣ ਤੱਕ ਸਾਨੂੰ ਕਿਸੇ ਵੀ ਤਰ੍ਹਾਂ ਦਾ ਮੈਸੇਜ ਭੇਜਣ ਲਈ ਨੈਟਵਰਕ ਦੀ ਲੋੜ ਹੁੰਦੀ ਹੈ, ਪਰ ਜੇਕਰ ਤੁਸੀਂ RCS ਦੀ ਵਰਤੋਂ ਕਰਦੇ ਹੋ ਤਾਂ ਤੁਸੀਂ ਬਿਨਾਂ ਮੋਬਾਈਲ ਨੈਟਵਰਕ ਦੇ ਸੰਦੇਸ਼ ਭੇਜ ਸਕਦੇ ਹੋ। ਹਾਲਾਂਕਿ ਇਸ ਦੇ ਲਈ ਤੁਹਾਡੇ ਕੋਲ ਵਾਈਫਾਈ ਕਨੈਕਸ਼ਨ ਹੋਣਾ ਜ਼ਰੂਰੀ ਹੈ। RCS 'ਚ ਯੂਜ਼ਰ ਨੂੰ WhatsApp Messenger ਵਰਗੇ ਫੀਚਰ ਮਿਲਣ ਜਾ ਰਹੇ ਨੇ। ਜਦੋਂ ਵੀ ਤੁਸੀਂ RCS ਵਿੱਚ Chatting ਕਰਦੇ ਹੋ ਤਾਂ ਦੂਜੇ ਪਾਸੇ ਯੂਜ਼ਰ ਨੂੰ ਟਾਈਪਿੰਗ ਦਿਖਾਈ ਜਾਵੇਗੀ। ਇੰਨਾ ਹੀ ਨਹੀਂ, ਜੇਕਰ ਦੂਸਰਾ ਯੂਜ਼ਰ ਤੁਹਾਡਾ ਮੈਸੇਜ ਪੜ੍ਹਦਾ ਹੈ ਤਾਂ ਉਸ ਤੋਂ ਬਾਅਦ ਤੁਹਾਨੂੰ ਰੀਡ ਦਾ ਆਪਸ਼ਨ ਵੀ ਦਿਖਾਈ ਦੇਵੇਗਾ। ਤੁਹਾਨੂੰ ਦੱਸ ਦਈਏ ਕਿ ਫਿਲਹਾਲ ਇਸ ਨੂੰ ਐਂਡਰੋਇਡ ਡਿਵਾਈਸ ਲਈ ਪੇਸ਼ ਕੀਤਾ ਗਿਆ।